ਆ ਕੋਠੇ ਜਿਹੜੀ L E D Haier brand Q L E D ਪਚਾਸੀ ਇੰਚ ਦੀ, ਇਹਦੇ ਨਾਲ ਆ ਵਾਸ਼ਿੰਗ ਮਸ਼ੀਨ ਬਿਲਕੁਲ ਫ੍ਰੀ ਆ। ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਦੀ ਵਾਸ਼ਿੰਗ ਮਸ਼ੀਨ ਜਿਹੜੀ ਬਿਲਕੁਲ ਫ੍ਰੀ ਆ। ਉੱਤੋਂ ਆਫਰਾਂ ਲਾਤੀਆਂ, ਕੋਈ ਡਾਊਨ ਪੇਮੈਂਟ ਦੇਣ ਦੀ ਲੋੜ ਨਹੀਂ, ਇੰਟਰਸਟ ਇਹ ਤੇ ਹੈ ਹੀ ਕੋਈ ਨਹੀਂ, ਈਜ਼ੀ ਕਿਸ਼ਤਾਂ ਤੇ ਲੈ ਜਾਓ। ਇੱਕ ਈ ਐਮ I ਉਹ ਵੀ ਤੁਹਾਨੂੰ ਰਿਫੰਡ ਹੋ ਜਾਣੀ ਆ, ਮਤਲਬ ਉਹ ਤੁਹਾਨੂੰ ਦੇਣ ਦੀ ਲੋੜ ਨਹੀਂ ਪੈਣੀ। ਇੰਨੀਆਂ ਵੱਡੀਆਂ ਆਫਰਾਂ ਆ ਕੇ ਲੈ ਜਾਓ ਫਾਇਦਾ।
ਤਿਹੱਤਰ ਇੰਚ ਤੇ ਵੀ ਸੇਮ ਆਫਰ ਚੱਲਦੀ ਪਈ ਹੈ ਜੀ, ਇੱਥੇ ਵੀ ਕੈਸ਼ਬੈਕ ਹੈਗਾ ਵਾ। ਉਹਦੇ ਨਾਲ ਆਪਾਂ ਦਿੱਤੀ ਸੀ ਫਰੰਟ ਲੋਡ, ਇਹਦੇ ਨਾਲ ਆਪਾਂ ਟੋਪ ਲੋਡ ਦੇ ਦਿੱਤੀ ਹੁਣ ਜੀ। ਹਾਇਰ ਦੀ ਅੱਠ ਕਿਲੋ।
ਅੱਛਾ, ਇਹਦੇ ਨਾਲ ਵੀ ਵਾਸ਼ਿੰਗ ਫ੍ਰੀ ਆ।
ਹਾਂਜੀ ਹਾਂਜੀ ਜੀ।
ਦੇਖੋ, ਇਹ ਜਨਤਾ ਬੈਟਰੀ ਦੇ ਵਿੱਚ ਇੱਕ ਵੱਖਰਾ ਹੀ ਹਾਈ ਬ੍ਰਾਂਡ ਦਾ ਸ਼ਾਪ ਹੈਗਾ, ਵੱਖਰਾ ਹੀ ਸਟੋਰ ਦੇਤਾ, ਇੱਥੇ ਸਾਰਾ ਕੁਝ ਮਿਲ ਜੂ। L E D, washing machine ਤੁਸੀਂ ਇਹਦੇ ਵਿੱਚ ਲੈਣੇ ਹੈਗੇ ਆ, ਫਰੰਟ ਲੋਡਡ, ਟੌਪ ਲੋਡਡ, ਵੱਡੀਆਂ ਫਰਿੱਜਾਂ, ਛੋਟੀਆਂ ਫਰਿੱਜਾਂ, Ac, ਗੀਜ਼ਰ, ਸਾਰੀ ਵੈਰਾਈਟੀ। ਇਹ ਟੌਪ ਦਾ ਹਾਇਰ ਦਾ ਬ੍ਰਾਂਡ ਸ਼ੋਰੂਮ ਹੈਗਾ ਇੱਥੇ। ਆਹ ਦੇਖੋ ਟੌਪ ਦੀ ਚੀਜ਼, ਪੂਰਾ ਜੈਟ ਬਲੈਕ, ਇਹ ਹਾਇਰ ਦਾ ਬ੍ਰਾਂਡ ਥ੍ਰੀ ਸਟਾਰ ਦੇ ਵਿੱਚ। ਆਹ ਦੇਖੋ, ਸਾਰੀਆਂ ਇਹਦੇ ਵਿੱਚ ਆਪਸ਼ਨ ਹੈਗੇ ਆ, ਬਾਹਰੋਂ ਕੰਟਰੋਲਰ ਹੈਗਾ, ਇਹ ਫੋਰ ਡੋਰ ਓਪਨ ਹੈਗੀ ਆ। ਦੇਖੋ, ਇੱਕ ਤਾਂ ਤੁਸੀਂ ਇਹਨੂੰ ਆਸਾਨ ਕਿਸ਼ਤਾਂ ਤੇ ਲੈ ਕੇ ਜਾ ਸਕਦੇ ਆ ਤੇ ਗੀਜ਼ਰ ਇਹਦੇ ਨਾਲ ਬਿਲਕੁਲ ਫ੍ਰੀ ਦੇ ਦੇਣਾ ਟੌਪ ਦਾ। ਬਹੁਤ ਸਾਰੇ ਇਹਦੇ ਵਿੱਚ ਮਲਟੀ ਰੈਫਰੀਜਰੇਟਰ ਹੈਗੇ ਆ। ਜਿਹੜੀ ਫਰੰਟ ਲੋਡਰ ਹਾਇਰ ਦੀ ਲੈਣੇ ਆ ਵਾਸ਼ਿੰਗ ਮਸ਼ੀਨ, ਇਹਦੇ ਨਾਲ ਤੁਹਾਨੂੰ ਏਅਰ ਫਰਾਇਰ ਬਿਲਕੁਲ ਫ੍ਰੀ ਮਿਲਣਾ,
ਇਹ ਤੋਂ ਇਲਾਵਾ ਏਅਰ ਫਰਾਇਰ ਤਾਂ ਹੈਗਾ ਹੀ ਹੈਗਾ, ਨਾਲ ਵੀਹ ਪਰਸੈਂਟ ਕੈਸ਼ਬੈਕ ਵੀ ਆ।
ਚਾਹੇ ਫਰਿੱਜ ਲੈ ਲਓ, ਚਾਹੇ ਜੋ ਮਰਜ਼ੀ।
ਭਾਵੇਂ ਸਾਈਡ ਬਾਏ ਸਾਈਡ ਫਰਿੱਜ ਲੈ ਲਓ, ਫਰੰਟ ਲੋਡ ਵਾਸ਼ਿੰਗ ਮਸ਼ੀਨ ਲੈ ਲਓ, ਟੌਪ ਲੋਡ ਲੈ ਲਓ।
ਦੇਖੋ, ਇਹ ਵੀ ਬਹੁਤ ਵੱਡੀ ਇੱਕ ਸਾਡੇ ਲਈ ਅਨਾਉਂਸਮੈਂਟ ਬਾਈ ਜੀ ਨੇ ਕਰਤੀ ਆ। ਪੂਰਾ ਪ੍ਰੀਮੀਅਮ ਸ਼ੋਰੂਮ ਆ, ਵੱਡਾ ਸਾਈਜ਼, ਛੋਟਾ ਸਾਈਜ਼ ਆ। ਦੇਖੋ, ਛੋਟੇ ਸਾਈਜ਼ ਦੇ ਵਿੱਚ ਫਰਿੱਜਾਂ ਲੈਣੀਆਂ ਤੁਸੀਂ ਲੈ ਕੇ ਜਾ ਸਕਦੇ ਆ। ਕਿੰਨਾ ਫਰੰਟ ਦੇ ਵਿੱਚ ਸੋਹਣਾ ਡਿਜ਼ਾਈਨ ਤਿਆਰ ਕੀਤਾ, ਫੁੱਲ ਬੂਟੇ ਲੱਗੇ ਆ। ਇਹਦੇ ਨਾਲ ਵੀ ਤੁਹਾਨੂੰ ਆ ਦੇਖੋ ਸ਼ਾਈਨ ਸਟਾਰ ਦੀ ਇਲੈਕਟ੍ਰਿਕ ਕੈਟਲ ਆਪਾਂ ਫ੍ਰੀ ਦੇ ਦੇਣੀ ਆ। ਸਾਡੇ ਕੋਲ ਡੀਪ ਫਰੀਜ਼ਰ ਵੀ ਹੈਗੇ ਆ, ਸਾਈਜ਼ ਹਰ ਤਰ੍ਹਾਂ ਦੇ ਹੈਗੇ ਆ, ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ। ਹਾਇਰ ਬ੍ਰਾਂਡ ਇਸ ਵੇਲੇ ਪੂਰੇ ਵਰਲਡ 'ਚ ਛਾ ਚੁੱਕਾ ਆ, ਜਿੱਥੇ ਵੱਡੀਆਂ ਆਫਰਸ, ਵੱਡੀਆਂ ਡੀਲ ਤੁਹਾਨੂੰ ਦੇ ਰਹੇ ਆ। ਇਹ ਵੀ ਪਿਊਰੀਫਾਈਡ ਵਾਟਰ ਬੋਟਲ ਲਿਆਓ, ਇੱਥੇ ਰੱਖੋ, ਚਾਹੇ ਤੁਸੀਂ ਹੌਟ ਵਾਟਰ ਲੈਣਾ, ਨਾਰਮਲ ਲੈਣਾ, ਕੋਲਡ ਲੈਣਾ, ਇਹ ਵੀ ਤੁਹਾਨੂੰ ਇੱਕ ਵਧੀਆ ਫੈਸਿਲਿਟੀ ਇਹਦੇ ਵਿੱਚ ਦੇ ਦਿੱਤੀ ਆ। ਜੇ ਤੁਸੀਂ ਇੱਥੋਂ ਕਿ ਇੱਕ ਖਰੀਦਣੀ ਤੁਹਾਨੂੰ ਪੈਣੀ ਹੈ ਪੈਂਤੀ ਹਜ਼ਾਰ ਦੀ, ਮਤਲਬ ਚੌਂਤੀ ਹਜ਼ਾਰ ਨੌ ਸੌ ਨੱਬੇ ਰੁਪਏ ਦੀ। ਜੇ ਤੁਸੀਂ ਤਿੰਨ ਲੈ ਕੇ ਜਾਣੇ ਹੋ, ਤਿੰਨ ਦੋਸਤ ਹੋ, ਤਿੰਨ ਭਰਾ ਹੋ, ਤਿੰਨ ਭੈਣਾਂ ਹੋ, ਪੈਟਰੋਲ ਦੇ ਖਰਚੇ ਤੋਂ ਬਚਣਾ ਤੇ ਤਿੰਨ ਲੈ ਜਾਓ ਸਿਰਫ ਇੱਕ ਲੱਖ ਰੁਪਏ 'ਚ, ਇੱਕ ਸਾਲ ਤੱਕ ਦੀ ਵਾਰੰਟੀ। ਰੰਗ ਵੀ ਬੜੇ ਸੋਹਣੇ ਆ। ਆਹ ਦੇਖੋ, ਨਾਲ ਸੂਟ ਕੇਸ ਬਿਲਕੁਲ ਫ੍ਰੀ। ਤੁਸੀਂ ਚਾਲੀ ਇੰਚ ਦੀ ਐਲ ਈ ਡੀ ਲੈਂਦੇ ਹੋ, ਇਹਦਾ ਰੇਟ ਹੈਗਾ ਪੰਦਰਾਂ ਹਜ਼ਾਰ ਨੌ ਸੌ ਨੱਬੇ, ਚਾਲੀ ਇੰਚ ਦੀ ਐਲ ਈ ਡੀ ਨਾਲ ਬੱਤੀ ਇੰਚ ਦੀ ਐਲ ਈ ਡੀ ਬਿਲਕੁਲ ਫ੍ਰੀ। ਤੁਸੀਂ ਹੁਣੇ ਸਾਡੀ ਜਲਦੀ ਜਲਦੀ ਵੀਡੀਓ ਸ਼ੇਅਰ ਕਰੋ, ਜਿਹੜਾ ਸਭ ਤੋਂ ਵੱਧ ਵੀਡੀਓ ਸ਼ੇਅਰ ਕਰੂ, ਵੀਡੀਓ ਸ਼ੇਅਰ ਕਰਨ ਵਾਲੇ ਨੂੰ ਤਰਤਾਲੀ ਇੰਚ ਦੀ ਐਲ ਈ ਡੀ ਬਿਲਕੁਲ ਫ੍ਰੀ ਦੇਣੀ ਆ, ਜਿਹਦੇ ਵਿੱਚ ਨੈਟਫਲਿਕਸ ਵੀ ਚੱਲੂ, ਪ੍ਰਾਈਮ ਵੀਡੀਓ ਵੀ ਚੱਲੂ, YouTube ਵੀ ਚੱਲੂ, Jio Hotstar ਵੀ ਚੱਲੂ। ਜੇ ਤੁਸੀਂ ਇਸ ਬ੍ਰਾਂਡ ਦੀ ਲੈਂਦੇ ਹੋ, ਇਹ ਬੱਤੀ ਇੰਚ ਦੀ ਐਲ ਈ ਡੀ ਆ ਸਿਰਫ ਉਣਾਨਵੇਂ ਸੌ ਨੱਬੇ ਰੁਪਏ ਦੀ, ਇਹਦੇ ਨਾਲ ਤੁਹਾਨੂੰ ਇਹ ਗੀਜ਼ਰ ਜਿਹੜਾ ਬਿਲਕੁਲ ਫ੍ਰੀ ਦਿੱਤਾ ਜਾਣਾ। ਜੇ ਤੁਸੀਂ ਲੈਣੀ ਹੈਗੀ ਤਰਤਾਲੀ ਇੰਚ ਦੀ ਐਲ ਈ ਡੀ, ਤੇਰਾਂ ਹਜ਼ਾਰ ਨੌ ਸੌ ਨੱਬੇ ਦੀ ਆਹ ਐਲ ਈ ਡੀ ਦੇਵਾਂਗੇ। ਬ੍ਰਾਂਡ ਵੱਡਾ ਆ, ਸਮਾਰਟ ਐਲ ਈ ਡੀ ਆ ਤੇ ਇਹਦੇ ਨਾਲ ਗੀਜ਼ਰ ਫ੍ਰੀ ਦੇਵਾਂਗੇ। ਰੇਟ ਬਹੁਤ ਘੱਟ ਆ, Gift ਫਰੀ। ਜਨਤਾ ਬੈਟਰੀ ਫਗਵਾੜਾ ਸ਼ਹਿਰ, ਤੁਸੀਂ ਆ ਜਾਓ।